ਅੰਮ੍ਰਿਤਸਰ ਮਹੰਤਾਂ ਦੀ ਜਗ੍ਹਾ ਦੇ ਮਾਮਲੇ ਵਿੱਚ ਕੋਰਟ ਦੇ ਆਦੇਸ਼ਾਂ ਅਨੁਸਾਰ ਕਬਜ਼ਾ ਲੈਣ ਪਹੁੰਚੇ ਮਹੰਤ ਜਰਨੈਲ ਸਿੰਘ ਅਤੇ ਪੁਲਿਸ ਪਾਰਟੀ ਦਾ ਇਲਾਕਾ ਵਸਨੀਕ ਮਹਾਵੀਰ ਸਿੰਘ ਮਿੱਠੂ ਵੱਲੋਂ ਕੀਤਾ ਗਿਆ ਵਿਰੋਧ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ, ਮੇਰਾ ਨਾਮ ਮਹਾਵੀਰ ਸਿੰਘ, ਸਨ of Lakhbir Singh, ਗਲੀ ਸਮਾਧਾਂ ਵਾਲੀ, ਚੌਂਕ ਮੋਨੀ, ਚਾਟੀਵਿੰਡ ਗੇਟ ਦਾ ਰਹਿਣ ਵਾਲਾ।
ਹਾਂਜੀ, ਅੱਜ ਆਪਾਂ ਗਲੀ ਸਮਾਧਾਂ ਵਾਲੀ 'ਚ ਇਕੱਠੇ ਹੋਏ ਹਾਂ, ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ?
ਸਰ, ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਨਾ ਗਲੀ ਜਿਹੜੀ ਸਮਾਧਾਂ ਵਾਲੀ ਹੈਗੀ ਹੈ, ਇਹ ਹੈਗੀ ਮਹੰਤਾਂ ਦੀ ਜਗ੍ਹਾ। ਇਹਦੇ ਵਿੱਚ ਤਿੰਨ ਮਹੰਤ ਹੋਏ ਆ, ਇੱਕ ਚਰਨਜੀਤ, ਇੱਕ ਗੁਰਨਾਮ ਸਿੰਘ, ਇੱਕ ਹਰਦਿਆਲ ਸਿੰਘ। ਜੋ ਹਰਦਿਆਲ ਸਿੰਘ ਸੀ, ਉਹਦੇ ਤੇ ਚ ਆਪਣਾ ਗੁਰਨਾਮ ਸਿੰਘ ਨੇ ਮਤਲਬ ਕਿ ਇਹਨੇ ਕਤਲ ਕਰਤਾ ਸੀ ਹਰਦਿਆਲ ਸਿੰਘ, ਤੇ ਉਹ ਭਗੌੜਾ ਹੋ ਗਿਆ ਸੀ, ਉਹਨੂੰ ਡੇਰੇ ਤੋਂ ਮਤਲਬ ਕਿ ਗੱਦੀ ਤੋਂ ਢਾਤਾ ਸੀ। ਇਹ ਜੋ ਆਪਣੇ ਆਪ ਨੂੰ ਮਹੰਤ ਕਹਿੰਦਾ ਜਰਨੈਲ ਸਿੰਘ, ਇਹ ਨਾ ਤਾਂ ਮਹੰਤ ਹੈਗਾ ਜੀ। ਇਹਨੇ ਥੋੜ੍ਹੇ ਪਿਛਲੇ 2022 'ਚ ਇੱਥੇ ਬੰਦੇ ਭੇਜੇ ਗੁਰਦੁਆਰੇ ਤੇ, ਗੁਰਦੁਆਰੇ ਦੇ ਇੱਟਾਂ ਮਾਰ ਕੇ ਗਏ, ਗੁਰਦੁਆਰੇ ਦੀ ਕੰਧ ਢਾਹ ਕੇ ਗਏ, ਤੇ ਜੇ ਅਸੀਂ ਉਹਨਾਂ ਨੂੰ ਡੱਕਿਆ ਤੇ ਅੱਗੋਂ ਮਤਲਬ ਕਿ ਲੜਨ ਨੂੰ ਪੈਂਦੇ ਸੀ, ਜਿਸ ਦੀ ਵੀਡੀਓ ਵੀ ਹੈਗੀ ਸਾਡੇ ਕੋਲ, ਮੈਂ ਤੁਹਾਨੂੰ ਮਤਲਬ ਕਿ ਦੇ ਦਾਂਗਾ। ਆ ਕੇ ਮੈਂ ਉਹਨਾਂ ਨਾਲ ਗੱਲ ਕਰਨ ਲੱਗਾ ਤੇ ਨਾ ਮੈਨੂੰ ਗੱਲ ਕਰਨ ਦੇ, ਦਬਕੇ ਮਾਰੀ ਜਾਣ। ਮੈਂ ਉਹਨਾਂ ਨੂੰ ਕਿਹਾ ਕਿ ਜੋ ਵਿਰਸਾ ਸਿੰਘ ਦਾ ਕੇਸ ਚੱਲਦਾ ਸੀ, ਵਿਰਸਾ ਸਿੰਘ ਦੀ ਹੋ ਗਈ ਡੈਥ, ਕਿਉਂਕਿ ਇਹ ਜਗ੍ਹਾ ਹੈਗੀ NRI ਦੀ। NRI ਦੀ ਮਤਲਬ ਕਿ ਇਹ ਸਾਰੇ ਡਾਕੂਮੈਂਟ 1996 ਚ NRI ਨੇ ਲੀਜ਼ ਕੀ ਲਈ ਸੀ, ਜਦੋਂ ਚਰਨਜੀਤ ਨੂੰ ਡਿਗਰੀ ਹੋਈ ਸੀ। ਫਿਰ ਉਸਨੇ ਆਪਣਾ ਤਰਨ ਤਾਰਨ ਦੇ ਮਹੰਤ ਯਾਦਵਿੰਦਰ ਕੋ ਵੀ ਮਤਲਬ ਕਿ ਲੀਜ਼ ਲਿਖਾ ਲਈ ਸੀ। ਉਹ ਇਸ ਵਕਤ ਕੈਨੇਡਾ ਗਿਆ, ਜਿਹਦੇ ਮੈਂ ਕਿ ਲੈਸੀ ਹੈਗਾ ਇੱਥੇ ਧਿਆਨ ਰੱਖਣ ਨੂੰ, ਮਤਲਬ ਕਿ ਮੈਨੂੰ ਸਾਰਾ ਕੁਝ ਇਹਨਾਂ ਨੇ ਅਧਿਕਾਰ ਦਿੱਤੇ ਹੋਏ ਆ ਕਿ ਪਰਮਜੀਤ ਭਾਜੀ ਨੇ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਸੀ ਕਿ ਇਹ ਜਗ੍ਹਾ ਜੋ ਹੈਗੀ ਹੈ, ਇਹ ਸਾਰੀ 2664/19 ਵਿੱਚ 40 ਘਰ ਵੱਜਦੇ ਆ, ਜਿਨ੍ਹਾਂ ਦਾ ਮਕਾਨ ਨੰਬਰ ਅੱਡ ਅੱਡ ਆ। ਇਹ ਜਗ੍ਹਾ ਹੋਰ ਆ, ਉਹ ਜਗ੍ਹਾ ਹੋਰ ਦੱਸੀ ਜਾਂਦੇ ਆ। ਜੇ ਹੁਣ ਮੇਰੀ ਜਗ੍ਹਾ ਨੂੰ ਆ ਕੇ ਕਹਿਣਗੇ ਤੇ ਮੈਂ ਮਤਲਬ ਕਿ ਜਿਸ ਜਗ੍ਹਾ ਤੇ ਜਿਨ੍ਹਾਂ ਨੇ ਮੈਨੂੰ ਦਿੱਤਾ, ਉਹਨਾਂ ਨੇ NRI ਤੋਂ ਉੱਤੋਂ ਕੈਨੇਡਾ ਤੋਂ ਕੰਪਲੇਂਟ ਵੀ ਪਾਤੀ ਹੈ ਕਿ ਸਾਡੀ ਜਗ੍ਹਾ ਨੂੰ ਕੋਈ ਨਜਾਇਜ਼ ਮਤਲਬ ਕਿ ਕਬਜ਼ਾ ਕਰਨਾ ਚਾਹੁੰਦਾ। ਸਰ, ਇਹਨੇ ਆਪਣਾ ਜੋ ਮਹੰਤ ਜਰਨੈਲ ਸਿੰਘ, ਇਹਨੇ ਗੁਰਦੁਆਰੇ ਦਾ ਤੇ ਇੱਥੇ ਸਾਰੀ ਮਤਲਬ ਕਿ ਪ੍ਰਾਪਰਟੀ ਵੇਚ ਕੇ ਖਾ ਗਿਆ, ਕੋਈ 1 ਰੁਪਈਆ ਨਹੀਂ ਲਾਇਆ। ਦੂਜਾ ਤੁਹਾਨੂੰ ਮੈਂ ਮੰਦਿਰ ਦਾ ਹਾਲ ਵਿਖਾਉਣਾ। ਅਸੀਂ ਹਰ ਸ਼ਿਵਰਾਤਰੀ ਤੇ ਮਹੱਲੇ ਵਾਲੇ ਸਾਰੇ ਰਲ ਕੇ, ਮਹੱਲੇ ਵਾਲੇ ਕਿਸੇ ਕੋਈ ਪੁੱਛ ਲਓ, ਉੱਥੇ ਮਤਲਬ ਕਿ ਸ਼ਿਵਰਾਤਰੀ ਮਨਾਈ ਦੀ ਆ। ਇੱਥੇ ਹਰ ਸੰਗਰਾਂਦ ਤੇ ਆਪਾਂ ਸੰਗਰਾਂਦ ਮਤਲਬ ਕਿ ਗੁਰਦੁਆਰੇ ਮਨਾਈ ਦਾ। ਸਾਰੀ ਆ ਜੋ ਵੀ ਆ ਬੁਲਾਰੀਆ ਸਾਹਿਬ ਨੇ ਉੱਚਾ ਕਰਾਇਆ ਸੀ, ਜਦੋਂ ਮਤਲਬ ਕਿ ਜੋ ਵੀ ਪੈਪਾਂ ਪੂਪਾਂ ਪਈਆਂ, ਉਹਨਾਂ ਨੇ ਮੋਟਰ ਲਵਾ ਕੇ ਦਿੱਤੀ ਗੁਰਦੁਆਰੇ ਨੂੰ।
ਤੇ ਮਤਲਬ ਕਿ ਸਾਰੀ ਮਤਲਬ ਕਿ ਇਹ ਧੱਕਾ ਕਰਨਾ ਚਾਹੁੰਦਾ ਇੱਥੇ ਆ ਕੇ, ਪਰ ਧੱਕਾ ਸਰ ਅਸੀਂ ਇੱਥੇ ਹੋਣ ਨਹੀਂ ਦੇਣਾ। ਪਿਛਲੀ ਵਾਰੀ ਵੀ ਇੱਦਾਂ ਗੁੰਡੇ ਭੇਜੇ ਸੀ, ਪਰ ਉਹਦੇ ਨਾਲ ਮਤਲਬ ਕਿ ਇਹ ਜੋ ਵੀ ਕਰਤਾ ਤਾਂ ਮੇਨ ਹੈਗਾ ਜਰਨੈਲ ਸਿੰਘ, ਆਪ ਅੱਗੇ ਆਉਂਦਾ ਨਹੀਂ ਆ, ਦੂਜਿਆਂ ਨੂੰ ਅੱਗੇ ਕਰਦਾ। ਜਾਂ ਤੇ ਆਪ ਅੱਗੇ ਆਵੇ ਕਿ ਕਵੇ ਕਿ ਹਾਂਜੀ ਜੀ ਇਹ ਗੱਲ ਹੈਗੀ, ਮਤਲਬ ਕਿ ਆਪਣਾ ਅਫਸਰਾਂ ਨੂੰ ਗਲਤ ਗਾਈਡ ਕਰ ਦਿੰਦਾ ਕਿ ਆਹ ਜਗ੍ਹਾ ਹੈਗੀ ਕਿ ਯਾਨੀ ਕਿ ਅਫਸਰਾਂ ਵੀ ਜੋ ਪੁਰਾਣੇ ਰੀਡਰ ਲੱਗੇ ਉਹਨਾਂ ਨੂੰ ਵੀ ਪਤਾ ਕਿਹੜੀ ਜਗ੍ਹਾ ਦਾ ਕਿਹੜਾ ਝਗੜਾ ਹੈਗਾ। ਇੱਥੇ ਐਸਪੀ ਸਾਹਿਬ ਆਏ, ਡੀਐਸਪੀ ਸਾਹਿਬ ਉਦੋਂ ਮੌਕਾ ਵੇਖ ਕੇ ਗਏ, ਪੰਡਾਲ ਸਾਹਿਬ ਨੇ ਡਿਊਟੀ ਲਾਈ। ਹੁਣ ਆ ਕੇ ਮਤਲਬ ਕਿ ਨਜਾਇਜ਼ ਹੀ ਉਹਨਾਂ ਦੀ ਆਹ ਸਰ 2004 ਚ ਵਿਰਸਾ ਸਿੰਘ ਦਾ ਚੱਲਿਆ ਸੀ ਕੇਸ, ਜਿਹਦੇ ਵਿੱਚ ਇੱਕ ਰਸੋਈ ਤੇ ਰੂਮਸ ਤੇ ਇੱਕ ਬਰਾਂਡਾ ਤੇ ਚੁਬਾਰਾ, ਉਹ ਘਰ ਸਰ ਪਰਲੀ ਸਾਈਡ ਤੇ ਹੈਗਾ, ਉਹਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਤੇ ਮਤਲਬ ਕਿ ਸਾਰੇ ਡਾਕੂਮੈਂਟ ਸਰ ਹੈਗੇ ਆ, ਇਹ ਜੋ ਲੀਜ਼ ਦੇ ਕਾਗਜ਼ ਹੈਗੇ ਆ ਉਹਨਾਂ ਦੇ, ਇਹ ਆਪਣਾ ਕਿ ਪਰਮਜੀਤ ਭਾਜੀ ਦੇ ਸਾਰਾ ਕੁਝ ਸਰ ਹੋਈ ਆ, how tax ਉਹਨਾਂ ਦੇ ਨਾਂ ਸਾਰਾ ਕੁਝ, ਇਹ how tax ਦੇ ਕਾਗਜ਼, ਜਿਹੜੀ ਲਾਲ ਲਕੀਰ ਦੇ ਅੰਦਰ ਜਗ੍ਹਾ ਆਉਂਦੀ ਉਹ ਸਾਰੀ how tax ਦੇ ਅੰਦਰ ਆਉਂਦੀ ਕਾਰਪੋਰੇਸ਼ਨ ਦੇ। ਇਹ ਕਵਰ ਮਤਲਬ ਕਿ 1996 ਤੋਂ ਲੈ ਕੇ ਹੁਣ ਤੱਕ ਦਾ how tax ਸਾਰਾ ਤਾਰਿਆ ਆ। ਹਾਂਜੀ, ਮਤਲਬ ਕਿ ਰਸੀਦਾਂ ਸਾਰੀਆਂ ਪਾਣੀ ਦੀਆਂ ਸਾਰਾ ਕੁਝ। ਇਹ ਸਾਰਾ ਇੱਥੇ ਨਜਾਇਜ਼ ਹੀ ਆ ਕੇ ਕਹੀ ਜਾਂਦਾ ਕਿ ਸਾਡੀ ਜਗ੍ਹਾ ਹੈਗੀ। ਮੋਹਤਬਰ ਬੰਦਾ ਮੈਂ ਇਲਾਕੇ ਦਾ ਮੋਹਤਬਰ ਬੰਦਾ ਵਾ, ਹਰ ਕੋਈ ਫੈਸਲਾ ਮੇਰੇ ਕੋਲ ਸਾਰਾ ਆਉਂਦੇ ਕਰਾਉਣ। ਉਸੇ ਵੇਲੇ ਅੱਧੀ ਰਾਤ ਵੀ ਸਾਨੂੰ ਕੋਈ ਆਵਾਜ਼ ਮਾਰੇ ਅਸੀਂ ਤੁਰੀਦਾ ਨਾਲ। ਮੈਂ ਰਹਿਣ ਦਿਆਂ ਪਰਮਜੀਤ ਭਾਜੀ ਵੱਲੋਂ, ਜਿਨ੍ਹਾਂ ਦੀ ਜਗ੍ਹਾ ਹੈਗੀ ਆ, ਉਹਨਾਂ ਨੇ 15 ਤਰੀਕ ਨੂੰ ਆਉਣਾ।
ਉਹਨਾਂ ਨੇ ਲਿਖਤੀ ਤੁਹਾਨੂੰ ਸਾਰੀ ਦਿੱਤੀ ਰਿਸਪੌਂਸ?
ਹਾਂਜੀ ਹਾਂਜੀ, ਸਾਰਾ ਕੁਝ ਮਤਲਬ ਕਿ ਹੋਏ ਸੀ ਉਹਨਾਂ ਦੇ, ਮਤਲਬ ਕਿ ਹੋਰ ਵੀ ਬਹੁਤ ਸ਼ਹਿਰ 'ਚ ਪ੍ਰਾਪਰਟੀਆਂ ਹੈਗੀਆਂ, ਪਰ ਸਾਡੀ ਮਤਲਬ ਕਿ ਨਜਾਇਜ਼ ਅਸੀਂ ਧੱਕਾ ਨਹੀਂ ਇੱਦਾਂ ਸਰ ਹੋਣ ਦੇਣਾ। ਹਾਂ, ਇੱਥੇ ਅਸੀਂ ਗੁਰੂ ਘਰ ਦੀ ਸੇਵਾ ਕਰਦੇ ਹਾਂ, ਜੇ ਗੁਰੂ ਘਰ ਵੱਲ ਕੋਈ ਆ ਕੇ ਵੇਖੂਗਾ ਤੇ ਫਿਰ ਮਤਲਬ ਕਿ ਬਰਦਾਸ਼ਤ ਨਹੀਂ ਹੋਊਗਾ ਸਾਡੇ ਕੋਲ। ਇਹਨੇ ਪਹਿਲਾਂ ਵੀ ਬੜਾ ਮਤਲਬ ਕਿ ਮਹਾਰਾਜ ਦੇ ਪ੍ਰਕਾਸ਼ ਸੀ ਇੱਥੇ ਹੋਣ ਦਿਆ, ਉਦੋਂ ਅਖੰਡ ਪਾਠ ਸਾਹਿਬ ਧਰਾਇਆ, ਇਹਨੇ ਇੱਟਾਂ ਆ ਕੇ ਮਾਰੀਆਂ ਤੇ ਐਡਾ ਹੰਕਾਰਿਆ ਬੰਦਾ। ਅਸੀਂ ਕਦੀ ਜੇ ਆਪਣੇ ਆਪ ਨੂੰ ਮਹੰਤ ਕਹਿੰਦਾ ਇੱਥੇ, ਜੇ ਤੂੰ ਮਹੰਤ ਆ, ਅਸਲ ਮਹੰਤ ਆ, ਤੂੰ ਗੁਰਦੁਆਰੇ ਦਾ ਇੱਕ ਕਮਰਾ ਵੀ ਪਾਇਆ ਆ ਕੇ, ਨਾ ਕੋਈ ਗੁਰਦੁਆਰੇ ਦਾ ਨਾ ਮੰਦਿਰ ਦਾ। ਸਰ ਜਿਹੜੇ ਮਹੰਤ ਹੁੰਦੇ ਨਾ ਨਿਰਮਲੇ, ਇਹਨਾਂ ਦੇ ਵਿੱਚ ਇੱਕ ਮੰਦਿਰ ਹੁੰਦਾ, ਇੱਕ ਗੁਰਦੁਆਰਾ ਸਾਹਿਬ ਹੁੰਦਾ, ਤੇ ਨਾ ਇਹ ਮੰਦਿਰ ਦੀ ਸੇਵਾ ਕਰਦੇ। ਮੰਦਿਰ ਪ੍ਰਾਚੀਨ ਮੰਦਿਰ ਹੈਗਾ, ਉਹਦੇ ਵਿੱਚ ਮਹਾਰਾਜ ਕ੍ਰਿਸ਼ਨ ਜੀ ਦੀਆਂ, ਆਪਣਾ ਵਿਸ਼ਨੂੰ ਭਗਵਾਨ ਜੀ ਦੀਆਂ ਹੱਥ ਨਾਲ ਮਤਲਬ ਕਿ ਹੋਈ ਪੇਂਟਿੰਗ ਹੋਈਆਂ ਹੋਈਆਂ। ਇੱਥੇ ਗੁਰਦੁਆਰਾ ਸਾਹਿਬ ਜਿਹੜੇ ਬਾਬਾ ਜੀ ਹੈਗੇ ਉਹਨਾਂ ਦੇ ਅੰਦਰ ਸਾਰਾ ਪੇਂਟਿੰਗ ਹੈ ਨਾ। ਇੱਥੇ ਦੇ ਬਾਬਾ ਜੀ ਆਪਣਾ ਗਾਗਰ ਨਿਕਲੀ ਸੀ ਬਾਬਾ ਜੀ ਦੀ, ਗੁਰੂ ਨਾਨਕ ਦੇਵ ਜੀ ਦੇ ਵੇਲੇ ਦੇ ਸਿੱਕੇ ਲਿਖੇ ਨੇ, ਉਹ ਬਾਬਾ ਜੀ ਦੀ ਅਸਥੀਆਂ ਮਤਲਬ ਕਿ ਉਹਦੇ ਵਿੱਚ ਫਿਰ ਅਸੀਂ ਉੱਥੇ ਹੀ ਦੱਬ ਕੇ ਉੱਥੇ ਘੜਾ ਦੱਬਤਾ ਤੇ ਮਹਾਰਾਜ ਦੀ ਫਿਰ ਪਾਲਕੀ ਸਾਹਿਬ ਨਵੀਂ ਲਿਆਂਦੀ, ਸਾਰਾ ਕੁਝ ਮਤਲਬ ਕਿ ਗੁਰਦੁਆਰੇ ਦੀ ਸੇਵਾ ਕਰੀ ਤੇ ਪਰ ਸਰ ਜੇ ਕੋਈ ਨਜਾਇਜ਼ ਆ ਕੇ ਇਸ ਤਰ੍ਹਾਂ ਦਬਕੇ ਮਾਰੇ ਤੇ ਗਲਤ ਗੱਲ ਹੈਗੀ ਆ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਇਹੋ ਚਾਹੁੰਦੇ ਪ੍ਰਸ਼ਾਸਨ ਕੋਲ ਅਸੀਂ ਆਪਣਾ ਇਨਸਾਫ ਚਾਹੁੰਦੇ ਆ ਕਿ।
ਮੈਂ ਮਹੰਤ ਜਰਨੈਲ ਸਿੰਘ, ਚੇਲਾ ਮਹੰਤ ਹਰਦਿਆਲ ਸਿੰਘ, ਫਰੀਡਮ ਫਾਈਟਰ, ਡੇਰਾ ਠਾਕਰਾਂ ਚੌਂਕ ਮੋਨੀ ਅੰਮ੍ਰਿਤਸਰ ਦੇ ਰਹਿਣ ਵਾਲਾ।
ਬਾਬਾ ਜੀ, ਕੀ ਮਾਮਲਾ ਜੀ ਜਿਹੜਾ ਜਗ੍ਹਾ ਦਾ ਡਿਸਪਿਊਟ ਚੱਲ ਰਿਹਾ ਜੀ?
ਇਸ ਤੋਂ ਪਹਿਲਾਂ ਨਾ ਮੇਰਾ ਗੁਰੂ ਮਹੰਤ ਹਰਦਿਆਲ ਸਿੰਘ ਸੀ ਤੇ 1/8/91 ਨੂੰ ਉਹਨਾਂ ਦੀ ਡੈਥ ਹੋ ਗਈ।
ਜੀ।
ਤੇ 10/8/91 ਨੂੰ ਨਿਰਮਲ ਭੇਖ ਸਾਧੂ ਸਮਾਜ ਨੇ ਮੈਨੂੰ ਡੇਰੇ ਦਾ ਮਹੰਤ ਥਾਪਿਆ ਸੀ।
ਜੀ।
ਤੇ ਉਸ ਤੋਂ ਬਾਅਦ ਇਹਦਾ ਕੇਸ ਹਾਈ ਕੋਰਟ ਚੱਲ ਰਿਹਾ ਸੀ ਪਹਿਲਾਂ ਹੀ ਡੇਰੇ ਦਾ, ਜਿਸ ਦੇ ਵਿੱਚ ਜੱਜ ਏਪੀ ਚੌਧਰੀ ਨੇ ਮੈਨੂੰ ਮਹੰਤ ਹਰਦਿਆਲ ਸਿੰਘ ਦਾ ਕਾਨੂੰਨੀ ਵਾਰਸ ਮੰਨਿਆ ਸੀ। ਤੇ 1/12/97 ਨੂੰ ਡੇਰੇ ਦੀ ਜੋ ਪ੍ਰਾਪਰਟੀ, ਪੈਸਾ ਧੇਲਾ ਜੋ ਵੀ ਹੈਗਾ, ਸਾਰਾ ਮੇਰੇ ਹੈਂਡ ਓਵਰ ਕਰਤਾ ਸੀ।
ਇੱਕ ਬਾਬਾ ਜੀ, ਮਹਾਂਵੀਰ ਸਿੰਘ ਵੱਲੋਂ ਆਪਣੇ ਉੱਪਰ ਦਰਖਾਸਤ ਦਾ ਐਲੀਗੇਸ਼ਨ ਲਾਇਆ ਜਾ ਰਿਹਾ ਪਲਾਟ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਸਾਡੀ ਇਹ ਪ੍ਰਾਪਰਟੀ ਹੈ ਗਲੀ ਸਮਾਧ ਵਾਲੀ।
ਹਾਂਜੀ ਹਾਂਜੀ।
ਉੱਥੇ ਸਾਡੇ ਬਾਬੇ ਵੱਡੇ ਦੇ ਸਮਾਧ ਹੈ ਉੱਥੇ ਡੇਰੇ 'ਚ, ਤੇ ਉਹ ਪ੍ਰਾਪਰਟੀ ਸਾਰੀ ਸਾਡੇ ਮਾਲਕੀ ਡੇਰੇ ਦੀ। ਤੇ ਜਿਹੜਾ ਮਹਾਂਵੀਰ ਮਿੱਠੂ ਤੇ ਪਿਓ ਜਿਹੜਾ ਸੀ ਨਾ ਲਖਬੀਰ ਸਿੰਘ ਤੇ ਉਹਦਾ ਦਾਦਾ ਵਿਰਸਾ ਸਿੰਘ, ਉਹਨਾਂ ਨੇ ਇੱਕ ਪਲਾਟ ਤੇ ਨਾ ਕਬਜ਼ਾ ਕਰ ਲਿਆ ਸੀ ਨਜਾਇਜ਼। ਸਾਡੇ ਵਿਰੋਧੀ ਪਾਰਟੀ ਦੇ ਨਾਲ ਰਲ ਕੇ ਨਾ ਉੱਤੇ ਨਜਾਇਜ਼ ਕਬਜ਼ਾ ਕਰ ਲਿਆ ਸੀ, ਜਿਸ ਤੋਂ ਬਾਅਦ ਅਸੀਂ ਕੋਰਟ ਵਿੱਚ ਜਾ ਕੇ ਕੇਸ ਪਾਇਆ ਸੀ ਅਦਾਲਤ 'ਚ ਖਾਲੀ ਕਰਾਉਣ ਵਾਸਤੇ, ਜਿਸ ਅਦਾਲਤ ਨੇ ਸਾਡੇ ਹੱਕ 'ਚ ਫੈਸਲਾ ਕਰ ਦਿੱਤਾ ਸੀ, ਜਿਸ ਦੀ ਅਦਾਲਤ ਸ੍ਰੀ ਵਿਨੀਤ ਕੁਮਾਰ ਨਾਰੰਗ ਸਾਹਿਬ ਨੇ ਫੈਸਲਾ ਕੀਤਾ ਸੀ।
ਦੇ ਵਿੱਚੋਂ ਤੁਸੀਂ ਕੇਸ ਪਾਏ ਔਰ ਜਿੱਤੇ ਤੁਸੀਂ ਕੇਸ?
ਅਸੀਂ ਆਪਣੇ ਲੋਅਰ ਕੋਰਟ 'ਚ ਕੇਸ ਪਾਇਆ ਸੀ ਇਹਨਾਂ ਦੇ, ਇਹਦਾ ਆਪਣਾ ਵਿਰਸਾ ਸਿੰਘ ਤੇ ਲਖਬੀਰ ਸਿੰਘ, ਜੋ ਮਿੱਠੂ ਦਾ ਪਿਤਾ ਦਾਦਾ, ਉਹਨਾਂ ਦੇ ਖਿਲਾਫ ਕੇਸ ਹੋ ਗਿਆ ਵੀ ਅਦਾਲਤ ਨੇ ਕਿਹਾ ਵੀ ਇਹਨਾਂ ਨੂੰ ਕਬਜ਼ਾ ਦੇ ਦਿਓ ਮਹੰਤ ਜਰਨੈਲ ਸਿੰਘ।
ਹੂੰ। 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 ਜੀ, ਤੁਹਾਡੇ ਹੱਕ 'ਚ ਹੋਇਆ?
ਹਾਂਜੀ।
ਠੀਕ, ਉਸ ਤੋਂ ਬਾਅਦ?
ਉਹਦੇ ਬਾਅਦ ਇਹਨਾਂ ਆਪਣੇ ਵਿਰਸਾ ਸਿੰਘ ਤੇ ਲਖਬੀਰ ਸਿੰਘ ਨੇ ਕੋਰਟ ਵਿੱਚ ਅਪੀਲ ਪਾਤੀ ਸੈਸ਼ਨ ਕੋਰਟ ਤੇ ਸੈਸ਼ਨ ਕੋਰਟ ਨੇ ਅਪੀਲ ਡਿਸਮਿਸ ਕਰਤੀ।
ਜੀ।
ਉਹਦੇ ਬਾਅਦ ਇਹਨਾਂ ਹਾਈ ਕੋਰਟ ਜਾ ਕੇ ਕੇਸ ਪਾਇਆ ਸੀ ਅਦਾਲਤ, ਇਹਨਾਂ ਦਾ ਅਪੀਲ ਡਿਸਮਿਸ ਕਰਤੀ।
ਹੂੰ ਹੂੰ।
ਤੇ ਉਹਦੇ ਬਾਅਦ ਹੁਣ ਅਸੀਂ ਉਹ ਜਗ੍ਹਾ ਦੇ ਕਬਜ਼ੇ ਵਾਸਤੇ ਲੋਅਰ ਕੋਰਟ ਵਿੱਚ ਐਪਲੀਕੇਸ਼ਨ ਪਾਈ ਤੇ ਜਿਸ ਵਿੱਚ ਆਪਣੇ ਬਲਫ ਦੋ ਤਿੰਨ ਚਾਰ ਵਾਰ ਆਏ ਕਬਜ਼ਾ ਦੇਣ ਵਾਸਤੇ, ਲੇਕਿਨ ਉੱਥੇ ਉਹ ਪਰਿਵਾਰ ਸਾਰਾ ਮਾਂ ਮਿੱਠੂ ਦੇ ਉਹਦਾ ਪਰਿਵਾਰ ਜਿੰਨਾ ਸੀ ਉਹ ਜਨਾਨੀਆਂ ਇਕੱਠੀਆਂ ਕਰਕੇ ਅਗਾੜੀ ਹੋ ਜਾਂਦੇ ਆ ਤੇ ਅੱਗੋਂ ਗਾਲ ਮੰਦਾ ਕਰਦੇ।
ਇੱਕ ਬਾਬਾ ਜੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਗੁਰਦੁਆਰੇ ਦੀ ਦੀਵਾਰ ਵੀ ਢਾਈ ਆਪਣੇ ਵੱਲੋਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਕੋਈ ਦੀਵਾਰ ਨਹੀਂ ਢਾਈ, ਅਸੀਂ ਤਾਂ ਫਿਰ ਉਹ ਪੁਲਿਸ ਦੇ ਨਾਲ ਹੀ ਗਏ ਕਬਜ਼ਾ ਲੈਣ ਵਾਸਤੇ। ਕਾਫੀ ਗੁੰਡੇ ਇਕੱਠੇ ਕੀਤੇ ਹੋਏ ਸੀ ਇਹਨਾਂ ਨੇ ਤੇ ਇਹਦਾ ਬਹੁਤ ਵੱਧ ਘੱਟ ਬੋਲੇ ਤੇ ਉਹਨੂੰ ਸਾਡੇ ਕਈ ਜਗ੍ਹਾ ਇਹਨਾਂ ਪਹਿਲਾਂ ਵੀ ਪੈਸੇ ਲੈ ਲੈ ਕੇ ਨਜਾਇਜ਼ ਕਬਜ਼ੇ ਕਰਾਏ ਮਿੱਠੂ ਦੇ ਆਪਣੇ ਪਿਓ ਨੇ।
ਤੇ ਹੁਣ ਵੀ ਇਹਦੇ ਇੱਕ ਚਾਚਾ ਇਹ ਪੁਲਿਸ 'ਚ ਆ, ਉਹਨੇ ਵੀ ਸਾਡੇ ਇੱਕ ਪਲਾਟ ਤੇ ਨਜਾਇਜ਼ ਉਸਾਰੀ ਕਰਕੇ ਮਕਾਨ ਬਣਾ ਲਿਆ।
ਆਪਣੇ ਵੱਲੋਂ ਵੀ ਕੋਈ ਇਹਨਾਂ ਦੇ ਵੱਲੋਂ, ਆਪਣੇ ਵੱਲੋਂ ਤੋਂ ਤੁਹਾਡੇ ਵੱਲੋਂ ਵੀ ਕੋਈ ਬੰਦਾ ਭੇਜਿਆ ਗਿਆ ਸੀ ਇਹਨਾਂ ਵੱਲ?
ਕਿੱਥੇ?
ਮਿੱਠੂ ਵਾਲਾ ਵੱਲ?
ਨਹੀਂ, ਨਹੀਂ, ਮੈਂ ਹੀ ਗਿਆ ਹੁਣ ਉੱਥੇ।
ਮਹਾਵੀਰ ਸਿੰਘ ਵੱਲ? ਪਰ ਉਹਨਾਂ ਦਾ ਕਹਿਣਾ ਕਿ ਉਹਨਾਂ ਬਾਬਾ ਜੀ ਵੱਲੋਂ ਵੀ ਕਈ ਕਾਫੀ ਬੰਦੇ ਆਏ।
ਉਹਨਾਂ ਨੇ ਉਹ ਸਾਨੂੰ ਥਾਣੇਦਾਰ ਨੇ ਕਿਹਾ ਵੀ ਇੱਥੇ ਕੋਈ ਬੰਦਾ ਨਾ ਹੋਵੇ, ਤੇ ਮੈਂ ਇਕੱਲਾ ਥਾਣੇਦਾਰ ਦੇ ਨਾਲ ਉੱਧਰ ਗਿਆ ਪੁਲਿਸ ਦੇ ਨਾਲ, ਤੇ ਉੱਥੇ ਉਹਨਾਂ ਜਾਂਦਿਆਂ ਨੂੰ ਬਹੁਤ ਇੱਜ਼ਤ ਇਕੱਠਾ ਕੀਤਾ ਸੀ, ਬੜੀ ਦੁਨੀਆ ਇਕੱਠੀ ਕੀਤੀ ਹੋਈ, ਬੁੱਢੀਆਂ ਜਨਾਨੀਆਂ ਜੋ ਵੱਧ ਘੱਟ ਬੋਲਦੀਆਂ, ਗਾਲ ਮੰਦਾ ਕਰਦੀਆਂ ਸੀ, ਧਮਕੀਆਂ ਦੇਣ ਡਏ ਆ, ਜਾਨੋਂ ਮਾਰਦੇ ਆ। ਉਹਦਾ ਭਰਾ ਮਿੱਠੂ ਤੇ ਉਹਦਾ ਭਰਾ। ਉਹ ਸਾਡਾ ਨਾ ਉਹ ਤਰੀਕ ਦਾ ਵਕੀਲ ਨੂੰ ਭੁਲੇਖਾ ਪੈ ਗਿਆ ਸੀ, ਤੇ ਉਹ ਤੀਜੇ ਦਿਨ ਫਿਰ ਅਸੀਂ ਐਪਲੀਕੇਸ਼ਨ ਦੇ ਕੇ ਕੇਸ ਬਹਾਲ ਕਰਾ ਲਿਆ। ਉਹਦੇ ਬਾਅਦ ਆ ਵਾਰੰਟ ਆਫ ਅਰੈਸਟ ਦੁਬਾਰਾ ਚਾਲੂ।
ਅੱਜ ਕੀ ਮੰਗ ਕੀ ਕਰਦਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਤਾਂ ਆਪਣੇ ਪੁਲਿਸ ਮਹਿਕਮੇ ਨੂੰ ਤੇ ਆਪਣੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਰੱਖਿਆ ਕੀਤੀ ਜਾਵੇ ਤੇ ਨਾਲ ਸਾਡੀ ਜਗ੍ਹਾ ਦਾ ਕੰਮ।